PB Today channel ਤੇ ਤੁਹਾਡਾ ਸਵਾਗਤ ਹੈ। ਅੱਜ ਕੱਲ ਕਲਯੁਗ ਦਾ ਪ੍ਰਭਾਵ ਲੋਕਾਂ ਦੇ ਸਿਰ ਚੜ੍ਹ ਕੇ ਬੋਲ ਰਿਹਾ ਹੈ, ਜਿਸ ਦੌਰਾਨ ਸਭ ਤੋਂ ਨੇੜੇ ਦੇ ਰਿਸ਼ਤੇ ਵੀ ਕੋਈ ਮਾਇਨੇ ਰੱਖਦੇ ਨਜ਼ਰ ਨਹੀਂ ਆ ਰਹੇ, ਜਿਸ ਦੀ ਉਦਾਹਰਨ ਜ਼ਿਲ੍ਹਾ ਜਲੰਧਰ ਦੇ ਪਿੰਡ ਸਿੰਘਾ ਤੋਂ ਮਿਲੀ ਹੈ, ਜਿੱਥੇ ਇੱਕ ਬਜ਼ੁਰਗ ਔਰਤ ਨੂੰ ਉਸ ਦੀ ਨੂੰਹ ਨੇ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਅਤੇ ਉਸ ਦਾ ਮੰਜਾ ਬਿਸਤਰਾ ਵੀ ਬਾਹਰ ਗਲੀ ਵਿੱਚ ਸੁੱਟ ਦਿੱਤਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਬੀਬੀ ਗੇਜੋ ਨੇ ਦੱਸਿਆ ਕਿ ਉਸ ਨੂੰ ਆਪਣੇ ਹੀ ਘਰ ਵਿੱਚੋਂ ਧੱਕੇ ਮਾਰ ਕੇ ਬਾਹਰ ਕੱਢ ਦਿੱਤਾ ਗਿਆ ਹੈ, ਜਿਹੜਾ ਕਿ ਉਸ ਦੇ ਨਾਮ ਤੇ ਹੀ ਬੋਲਦਾ ਹੈ। ਉਸਨੇ ਦੱਸਿਆ ਕਿ ਉਹ ਆਪਣੇ ਬੁਢਾਪੇ ਦੇ ਰਹਿੰਦੇ ਚਾਰ ਦਿਨ ਚੰਗੀ ਤਰ੍ਹਾਂ ਗੁਜ਼ਾਰਨ ਦੀ ਬੇਨਤੀ ਨੂੰ ਲੈ ਕੇ ਥਾਂ-ਥਾਂ ਤੇ ਧੱਕੇ ਖਾ ਰਹੀ ਹੈ, ਪਰ ਉਸ ਦੀ ਕੋਈ ਸੁਣਵਾਈ ਨਹੀਂ ਹੋ ਰਹੀ ਤੇ ਅਗਰ ਉਹ ਆਪਣੀ ਵੱਡੀ ਨੂੰਹ ਕੋਲ ਜਾਂਦੀ ਹੈ ਤਾਂ ਧੱਕੇ ਮਾਰ ਕੇ ਘਰੋਂ ਕੱਢਣ ਵਾਲੀ ਛੋਟੀ ਨੂੰਹ ਵੱਡੀ ਨੂੰਹ ਨੂੰ ਵੀ ਗਾਲੀ ਗਲੋਚ ਕਰਦੀ ਹੈ। ਇਸ ਸੰਬੰਧੀ ਲਾਂਬੜਾ ਚੌਂਕੀ ਦੇ ਪੁਲਿਸ ਅਧਿਕਾਰੀਆਂ ਨਾਲ ਵੀ ਗੱਲਬਾਤ ਕੀਤੀ ਗਈ, ਜਿਨ੍ਹਾਂ ਨੇ ਦੋਵਾਂ ਧਿਰਾਂ ਨੂੰ ਬਿਠਾ ਕੇ ਗੱਲਬਾਤ ਕਰਨ ਦਾ ਭਰੋਸਾ ਤਾਂ ਦਵਾਇਆ, ਪਰੰਤੂ ਦੇਖਣਾ ਇਹ ਹੈ ਕਿ ਗੱਲਬਾਤ ਹੋਵੇਗੀ ਕਦੋਂ। ਆਓ ਸੁਣਦੇ ਹਾਂ ਸਟਾਫ ਰਿਪੋਰਟਰ ਆਰ ਡੀ ਰਾਮਾ ਰਾਹੀਂ ਬਜ਼ੁਰਗ ਮਾਤਾ ਦੇ ਦੁਖੜੇ।
ਹੈਲੋ, ਮੈਂ ਜੀ ਪਿੰਡ ਸਿੰਘਾ ਤੋਂ ਜੀ ਜੱਗੀ ਗੇਜੋ ਬੋਲਦੀ ਹਾਂ ਜੀ। ਮੈਂ ਬਹੁਤ ਤੰਗ ਆ, ਮੇਰਾ ਕੋਈ ਨਿਆਂ ਕਰੋ। ਮੇਰੇ ਮੈਂ ਦੋ ਥਾਈਂ ਦਰਖਾਸ਼ਾਂ ਦਿੱਤੀਆਂ, ਮੈਂ ਕੰਪਲੇਂਟਾਂ ਕੀਤੀਆਂ ਨੇ, ਮੇਰੀ ਨਹੀਂ ਸੁਣਦਾ ਇਹ ਨਿਰੰਜਨ ਥਾਣੇ ਵਾਲਾ ਵੀ ਨਹੀਂ ਸੁਣਦਾ, ਉੱਥੋਂ ਵੀ ਨਹੀਂ ਸੁਣਾਈ ਕਰਨ ਦਿੱਤੀ ਇਹਨੇ। ਇਹਨੇ ਇਹ ਆਪ ਆਇਆ ਕੱਲ੍ਹ, ਇੰਨਾ ਮੇਰੇ ਨਾਲ ਜ਼ਬਰਦਸਤੀ ਹੋਈ ਆ ਜਿਹਦੀ ਕੋਈ ਹਿਸਾਬ ਨਹੀਂ। ਨਹੀਂ ਤਾਂ ਸਾਰੇ ਪਿੰਡ 'ਚ ਆ ਕੇ ਪਤਾ ਕਰ ਲਓ। ਮੇਰਾ ਮੰਜਾ ਬਾਹਰ ਕੱਢ ਕੇ ਸਿੱਟ ਦਿੱਤਾ, ਮੈਨੂੰ ਵੀ ਧੱਕੇ ਮਾਰੇ, ਫੇਰ ਮਾਰੇ, ਅੱਗੇ ਮੇਰਾ ਚੂੜਾ ਤੋੜਿਆ। ਹੁਣ ਮੈਨੂੰ ਹੁਣ ਮੈਨੂੰ ਫੇਰ ਕੱਲ੍ਹ ਦਾ ਮੇਰਾ ਮੰਜਾ ਬਾਹਰ ਸੁੱਟ ਕੇ ਤੇ ਮੇਰੇ ਸਾਰੇ ਬੱਚਿਆਂ ਨੂੰ ਵੀ ਗਾਲਾਂ ਵਾਲਾਂ ਕੱਢੀਆਂ, ਮੈਨੂੰ ਵੀ ਕੱਢੀਆਂ। ਕਹਿੰਦੀ ਮੰਜੇ 'ਤੇ ਬੈਠ, ਤੈਨੂੰ ਥਾਂ ਹੀ ਮੁਕਾਉਣਾ ਆ, ਤੈਨੂੰ ਮੁਕਾ ਦੇਣਾ ਆ, ਤੈਨੂੰ ਰੱਖਣਾ ਨਹੀਂ। ਆਹ ਦੇਖੋ, ਮੈਂ ਆਪਣੀਆਂ ਕੰਪਲੇਂਟਾਂ ਦਿੱਤੀਆਂ ਆ, ਇਹ ਗੌਰ ਨਾਲ ਦੇਖਿਓ ਜੀ ਜਰਾ, ਮੇਰਾ ਕਿਤੇ ਵੀ ਸੁਣਾਈ ਨਹੀਂ ਹੋਈ। ਇਹ ਨਿਰੰਜਨ ਕਿਤੇ ਵੀ ਸੁਣਾਈ ਨਹੀਂ ਹੋਣ ਦੇਣ ਡਿਆ।
ਅਸੀਂ ਕੱਲ੍ਹ ਆਪਣੀ ਨਾਨੀ ਨੂੰ ਉਹਨਾਂ ਦੇ ਘਰੇ ਲੈ ਕੇ ਗਏ ਸੀਗੇ। ਮਾਮੀ ਨੇ ਅੰਦਰ ਨਹੀਂ ਵੜਨ ਦਿੱਤਾ, ਨਾਲੇ ਨਾਨੀ ਦਾ ਮੰਜਾ ਬਾਹਰ ਸੀਗਾ, ਮੰਜੇ ਪਲਟਾ ਤੇ ਉਹਨੇ ਧੱਕੇ ਧੁੱਕੇ ਮਾਰਿਆ, ਸਮਾਨ ਚੱਕ ਚੱਕ ਬਾਹਰ ਸੱਟਦੀ ਸੀ। ਕਹਿੰਦੀ ਮੈਂ ਇਹਨੂੰ ਅੰਦਰ ਨਹੀਂ ਵੜਨ ਦੇਣਾ। ਨਾਲੇ ਮੈਨੂੰ ਵੀ ਗਾਲਾਂ ਵਾਲਾਂ ਕੱਢੀਆਂ, ਵੱਡੀ ਮਾਮੀ ਦੇ ਨਾਲ ਵੀ ਲੜੀ ਲੁੜੀ ਆ। ਤੇ ਨਿਰੰਜਨ ਹੁਣੀ ਆਏ ਸੀ ਕੱਲ੍ਹ, ਉਹਨਾਂ ਨੇ ਉਹਨੂੰ ਕੁਛ ਨਹੀਂ ਕਿਹਾ, ਫਿਰ ਵੀ ਸਾਈਨ ਕਰਵਾ ਕੇ ਲੈ ਗਏ ਕਿ ਮਾਤਾ ਤੁਹਾਡਾ ਕੱਲ੍ਹ ਨੂੰ ਫੈਸਲਾ ਕਰਾਵਾਂਗੇ, ਪਰ ਉਹ ਰੋਜ਼ ਸੱਦ ਲੈਂਦੇ ਆ, ਪਰ ਕੋਈ ਫੈਸਲਾ ਨਹੀਂ ਕਰਦੇ।
ਆ ਲਓ, ਮੇਰੀ ਮੇਰੀ ਮਦਦ ਕਰੋ ਜੀ। ਮੈਂ ਦੋ ਮਹੀਨੇ ਤਿੰਨ ਹੋ ਚੱਲੇ ਆ ਮੈਨੂੰ, ਮੈਂ ਵੱਡੇ ਦੇ ਘਰ ਮੇਰਾ ਚੂਲਾ ਤੋੜ ਕੇ ਇਹਨੇ ਮੇਰੀ ਨੂੰਹ ਨੇ ਤਾਂ ਮੈਨੂੰ ਉੱਧਰ ਸਿੱਟ ਦਿੱਤਾ ਸੀਗਾ। ਉਹਨੇ ਮੇਰੀ ਸੰਭਾਲ ਕੀਤੀ ਆ, ਮੈਨੂੰ ਬਚਾਇਆ, ਪਰ ਮੈਂ ਅਜੇ ਉੱਠਣ ਵਾਲੀ ਨਹੀਂ ਗੀ। ਮੇਰੀ ਮਦਦ ਕਰੋ। ਮੈਂ ਅਸੀਂ ਕਿ ਕਿਸੇ ਥਾਣੇ ਵੀ ਗਏ ਸੀ, ਥਾਣੇ ਵਾਲਿਆਂ ਨੇ ਮੇਰੀ ਸੁਣੀ ਨਹੀਂ। ਨਿਰੰਜਣ ਉਹਨਾਂ ਕੋਲ ਪੈਸੇ ਖਾਈ ਜਾਂਦਾ ਤਾਂ ਪਰ ਮੇਰੀ ਗੱਲ ਨਹੀਂ ਸੁਣਦਾ। ਉਹ ਹੁਣ ਹੁਣ ਵੀ ਸਮਾਨ ਕੱਢ ਕੇ ਬਾਹਰ ਸਾਰਾ ਸਿੱਟ ਗਈ ਆ, ਅੰਦਰ ਨਹੀਂ ਵੜਨ ਦਿੰਦੀ, ਕੁੰਡਾ ਲਾਇਆ ਪਿਆ ਆ। ਤੇ ਮੇਰੀ ਮਦਦ ਕਰੋ।
ਵਾਲੇ ਆਏ ਸੀਗੇ। ਅਸੀਂ ਮਾਤਾ ਨੂੰ ਕਹਿੰਦੇ ਸੀਗੇ ਵੀ ਮਾਤਾ ਵੀ ਅਸੀਂ ਨਹੀਂ ਰੱਖਣੀ, ਸਾਨੂੰ ਪ੍ਰੀਤੀ ਗਾਲਾਂ ਮੰਦਾ ਬਹੁਤ ਜ਼ਿਆਦਾ ਕੱਢਦੀ ਆ। ਮੈਂ ਸਾਈਨ ਨਹੀਂ ਕਰਦੀ ਸੀ, ਮੇਰੇ ਧੱਕੇ ਨਾਲ ਜ਼ਬਰਦਸਤੀ ਡੈਡੀ ਨੇ ਨਾਮ ਲਿਖਾ ਕੇ ਪੇਪਰ ਤੇ ਮੇਰੇ ਘਰ ਵਾਲੇ ਦਾ, ਜ਼ਬਰਦਸਤੀ ਮੇਰੇ ਤੋਂ ਸਾਈਨ ਕਰਾ ਕੇ ਧੱਕੇ ਨਾਲ ਇੱਧਰ ਮੇਰੇ ਘਰ ਵੜ ਕੇ ਗਏ। ਜਦ ਕਿ ਮੈਂ ਕਿਹਾ ਵੀ ਕਿ ਪ੍ਰੀਤੀ ਮੈਨੂੰ ਗਾਲਾਂ ਕੱਢਦੀ ਆ ਤੇ ਮੈਂ ਨਹੀਂ ਵਾੜ ਸਕਦੀ। ਉਹ ਮੈਨੂੰ ਕਹਿੰਦੀ ਤੂੰ ਕਿਉਂ ਸਾਂਭਦੀ ਆ, ਤੂੰ ਆਪਣੇ ਘਰ ਰੱਖਿਆ ਹੋਇਆ। ਤੇ ਮੈਂ ਡਰਦੀ ਨੇ ਕਿਹਾ ਵੀ ਮੈਂ ਨਹੀਂ ਰੱਖਣੀ ਹੁਣ, ਵੀ ਪ੍ਰੀਤੀ ਮੈਨੂੰ ਗਾਲ ਮੰਦਾ ਕੱਢਦੀ ਹੈ, ਤੇ ਮੇਰੇ ਤੋਂ ਜ਼ਬਰਦਸਤੀ ਸਾਈਨ ਕਰਾ ਕੇ ਲਗੇ ਆ।
ਹਾਂਜੀ, ਮੈਂ ਜੀ ਬੀਬੀ ਗੇਜੋ ਮਾਤਾ ਬੋਲਦੀ ਹਾਂ ਜੀ। ਮੇਰੀ ਨੂੰਹ ਨੇ ਮੈਨੂੰ ਬਾਹਰ ਕੱਢ ਦਿੱਤਾ। ਮੈਨੂੰ ਮੈਨੂੰ ਤੇ ਦੋ ਢਾਈ ਮਹੀਨੇ ਹੋ ਗਏ ਆ ਤੇ ਮੇਰਾ ਸਮਾਨ ਕੱਢ ਕੇ ਬਾਹਰ ਮਾਰਿਆ ਜੇ। ਹੁਣ ਮੈਂ ਘਰ ਚੱਲੀ ਸੀ ਵੱਡੇ ਦੇ ਘਰੋਂ ਤੇ ਹੁਣ ਮੈਨੂੰ ਵੜਨ ਨਹੀਂ ਦਿੰਦੀ, ਅੰਦਰੋਂ ਕੁੰਡਾ ਲਾ ਲਿਆ ਵਾ ਤੇ ਮੈਨੂੰ ਵੜਨ ਨਹੀਂ ਦਿੰਦੀ। ਮੈਂ ਬਾਹਰ ਬੈਠੀ ਹਾਂ ਜੀ ਗਲੀ ਦੇ ਵਿੱਚ ਤੇ ਮੇਰੀ ਮਿਹਰਬਾਨੀ ਕਰਕੇ ਮੇਰੀ ਸਹਾਇਤਾ ਕਰੋ ਮੇਰੀ।